ਜਿੰਨੇ ਲੋਕ ਵੀ ਰੈਗੂਲਰ ਗਰਮੀ ਦੇ ਵਿੱਚ ਕੰਮ ਕਰ ਰਹੇ ਨੇ, ਜਿਹਦੇ ਨਾਲ ਉਹਨਾਂ ਦਾ ਰੈਗੂਲਰ ਪਸੀਨਾ ਜਾ ਰਿਹਾ, ਈਵਨ ਜੇ ਤੁਸੀਂ Gym ਵੀ ਕਰ ਰਹੇ ਹੋ ਤਾਂ ਤੁਹਾਡਾ ਪਸੀਨਾ ਜਾ ਰਿਹਾ, ਤਾਂ ਆਪਣੀ ਬੋਟਲ, ਜਿਹੜੇ ਲੋਕ ਬੋਟਲ ਨਾਲ ਕੈਰੀ ਕਰਦੇ ਨਾ Gym ਦੇ ਵਿੱਚ, ਉਹਨਾਂ ਨੇ ਕੀ ਕਰਨਾ, ਇੱਕ ਨਿੰਬੂ, ਚਮਚ ਦਾ ਚੌਥਾ ਹਿੱਸਾ ਮੈਗਨੀਸ਼ੀਅਮ ਸਾਲਟ ਪਾ ਕੇ ਪੂਰੀ ਦੀ ਬੋਟਲ ਭਰ ਕੇ ਲੈ ਜਾਓ, ਉਸ ਤੇ ਸਿਪ ਸਿਪ ਪੀਓ। ਮੈਗਨੀਸ਼ੀਅਮ ਸਾਲਟ ਮੈਂ ਇਸ ਕਰਕੇ ਬੋਲ ਰਿਹਾ ਕਿ ਜਦੋਂ ਪਸੀਨਾ ਨਿਕਲਦਾ ਤਾਂ ਸਾਡੀ ਬਾਡੀ 'ਚ ਇਲੈਕਟ੍ਰੋਲਾਈਟਸ ਨਿਕਲ ਜਾਂਦੇ ਨੇ, ਜੋ ਸਾਡੇ ਉਹਨਾਂ ਦੇ ਬਾਹਰ ਨਿਕਲਣ ਤੋਂ ਬਾਅਦ ਹੀ ਅਸੀਂ ਥਕਾਵਟ ਫੀਲ ਕਰਦੇ ਹਾਂ। ਉਹਨਾਂ ਦੇ ਬਾਹਰ ਨਿਕਲਣ ਤੋਂ ਬਾਅਦ ਹੀ ਸਾਨੂੰ ਫੀਲ ਹੁੰਦਾ ਕਿ ਅਸੀਂ ਥੱਕ ਗਏ ਹਾਂ। ਤਾਂ ਉਹਦਾ ਕਾਰਨ ਇਹ ਹੁੰਦਾ ਕਿ ਜਿਹੜੇ ਇਲੈਕਟ੍ਰੋਲਾਈਟਸ ਹੈ, ਇਲੈਕਟ੍ਰੋਲਾਈਟਸ ਕੀ ਹੁੰਦਾ? ਮੈਗਨੀਸ਼ੀਅਮ, ਸੋਡੀਅਮ, ਕੈਲਸ਼ੀਅਮ, ਪੋਟਾਸ਼ੀਅਮ, ਚਾਰੇ ਦੇ ਚਾਰੇ ਕੀ ਹੈ? ਇਲੈਕਟ੍ਰੋਲਾਈਟਸ ਨੇ। ਸਾਡੇ ਬਾਡੀ ਜਿਵੇਂ ਇਹਨੂੰ ਡੀਟੌਕਸ ਕਰ ਦਿੰਦੀ ਹੈ ਪਸੀਨੇ ਦੇ ਰਾਹੀਂ, ਉਸ ਤੋਂ ਬਾਅਦ ਅਸੀਂ ਥੱਕਿਆ ਹੋਇਆ ਫੀਲ ਕਰਦੇ ਹਾਂ। ਤਾਂ ਉਹਨੂੰ ਰੀਫਾਰਮ ਕਰਨ ਵਾਸਤੇ ਕੀ ਹੈ? ਮੈਗਨੀਸ਼ੀਅਮ ਸਾਲਟ, ਕਿਉਂਕਿ ਇਹ 'ਚ ਚਾਰੋਂ ਹੀ ਨੇ, ਮੈਗਨੀਸ਼ੀਅਮ, ਪੋਟਾਸ਼ੀਅਮ, ਸੋਡੀਅਮ, calcium, ਚਾਰੋਂ ਹੀ ਨੇ।
ਚਾਰੋਂ।